ਕਿਸਾਨਾਂ ਵੱਲੋਂ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਗਿਆ ਸੀ, ਜਿਸ ਕਰਕੇ ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਹੋਈ ਹੈ। ਇਸ ਦੇ ਚਲਦਿਆਂ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਵੀ ਭਾਰੀ ਮਾਤਰਾ 'ਚ ਪੁਲਿਸ ਤਾਇਨਾਤ ਹੈ ਤੇ ਚੈਕਿੰਗ ਦੌਰਾਨ ਡੀਐਸਪੀ ਜਸਵਿੰਦਰ ਸਿੰਘ ਨੇ ਇੱਕ ਕਾਲੇ ਰੰਗ ਦੀ ਇੰਡੈਵਰ ਨੂੰ ਰਾਊਂਡਅਪ ਕੀਤਾ, ਜਿਸ 'ਚੋਂ ਪੁਲਿਸ ਨੂੰ ਤਿੰਨ ਪਿਸਤੌਲ ਤੇ ਕੁਝ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ। ਦੱਸ ਦਈਏ ਕਿ ਜਦੋਂ ਪੁਲਿਸ ਨੇ ਕਾਰ ਸਵਾਰ ਨੌਜਵਾਨਾਂ ਤੋਂ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹ ਪ੍ਰਕਾਸ਼ ਠਾਕੁਰ ਚਿਰਾਗ ਨਾਮਕ ਬਿਲਡਰ ਦੇ ਪ੍ਰਾਈਵੇਟ ਪੀਐਸਓ ਨੇ। ਉਧਰ ਪੁਲਿਸ ਨੇ ਕਾਰ ਸਵਾਰ ਤਿੰਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਉਹ ਜਿਹੜੇ ਕਾਲੀ ਗੱਡੀ ਵਾਲੇ ਰੋਕੇ ਗਏ ਨੇ, ਇਹਦਾ ਕੀ
ਇਹ ਕੁਛ ਨਹੀਂ ਹੈ, ਇਹ ਆਪਣੇ ਆਪ ਨੂੰ ਕੋਈ ਬਿਲਡਰ ਦੇ ਪੀ- ਪਹਿਲੇ ਕਹਿੰਦਾ ਮੈਂ ਪੀਐਸਓ, ਮੈਂ ਕਿਹਾ ਤੂੰ ਮੁਲਾਜ਼ਮ ਆ, ਕਹਿੰਦਾ ਮੁਲਾਜ਼ਮ ਪੀਐਸਓ ਆ ਵੀ ਆਪਣਾ ਪਰਸਨਲ ਸਿਕਿਉਰਿਟੀ ਪ੍ਰਾਈਵੇਟ ਤੌਰ ਤੇ ਹੈ, ਜਿਨ੍ਹਾਂ ਕੋਲ ਅ, ਆਪਣਾ ਵੈਪਨ ਵੀ ਹੈ ਤੇ ਇੱਕ ਲਾਇਸੈਂਸ ਦੀ ਫੋਟੋਕਾਪੀ ਦਾ ਪੜਤਾਲ ਕਰ ਰਹੇ ਦੀ। ਕੋਈ ਬਿਲਡਰ ਪ੍ਰਕਾਸ਼ ਠਾਕੁਰ, ਪਤਾ ਕੀ ਨਾਮ ਦੱਸ ਰਿਹਾ, ਚਿਰਾਗ ਬਿਲਡਰ ਜਾਂ ਕਿਹੜਾ ਹੈਗਾ, ਐਸਐਚਓ ਸਾਹਿਬ ਨੂੰ ਹੈਂਡਓਵਰ ਕੀਤਾ ਗਿਆ ਤੇ ਉਹ ਵੈਰੀਫਾਈ ਕਰ ਰਹੇ ਆ।
ਤੇ ਇਹਨਾਂ ਕੋਲ ਮੌਕੇ ਤੇ ਕੋਈ ਲਾਇਸੈਂਸ ਜਾਂ ਕੁਝ ਵੀ ਮਿਲੀ ਹੈ?
ਫੋਟੋਕਾਪੀ ਸੀਗੀ ਲਾਇਸੈਂਸ ਇੱਕ ਆਨਲਾਈਨ ਦਿਖਾ ਰਿਹਾ ਸੀ। ਸਾਰੀ ਪੜਤਾਲ ਦਾ ਵਿਸ਼ਾ ਹੈਗਾ ਜਿਹੜਾ ਕਿ ਵੈਪਨ ਐਵੇਂ ਨਹੀਂ ਕੋਈ ਕੈਰੀ ਕਰਕੇ ਜਿਹੜੀ ਇੰਟਰਸਟੇਟ ਘੁੰਮ ਸਕਦਾ, ਆਲ ਇੰਡੀਆ ਹੋਏਗਾ ਜਾਂ ਪਰਮਿਸ਼ਨ ਵਗੈਰਾ ਹੈਗੀ, ਉਹ ਸਾਰੀ ਚੀਜ਼ ਚੈੱਕ ਕੀਤੀ ਜਾ ਰਹੀ ਹੈ।
ਕਿਸਾਨਾਂ ਵੱਲੋਂ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਗਿਆ ਸੀ, ਜਿਸ ਕਰਕੇ ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਹੋਈ ਹੈ। ਇਸ ਦੇ ਚਲਦਿਆਂ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਵੀ ਭਾਰੀ ਮਾਤਰਾ 'ਚ ਪੁਲਿਸ ਤਾਇਨਾਤ ਹੈ ਤੇ ਚੈਕਿੰਗ ਦੌਰਾਨ ਡੀਐਸਪੀ ਜਸਵਿੰਦਰ ਸਿੰਘ ਨੇ ਇੱਕ ਕਾਲੇ ਰੰਗ ਦੀ ਇੰਡੈਵਰ ਨੂੰ ਰਾਊਂਡਅਪ ਕੀਤਾ, ਜਿਸ 'ਚੋਂ ਪੁਲਿਸ ਨੂੰ ਤਿੰਨ ਪਿਸਤੌਲ ਤੇ ਕੁਝ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ। ਦੱਸ ਦਈਏ ਕਿ ਜਦੋਂ ਪੁਲਿਸ ਨੇ ਕਾਰ ਸਵਾਰ ਨੌਜਵਾਨਾਂ ਤੋਂ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹ ਪ੍ਰਕਾਸ਼ ਠਾਕੁਰ ਚਿਰਾਗ ਨਾਮਕ ਬਿਲਡਰ ਦੇ ਪ੍ਰਾਈਵੇਟ ਪੀਐਸਓ ਨੇ। ਉਧਰ ਪੁਲਿਸ ਨੇ ਕਾਰ ਸਵਾਰ ਤਿੰਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਉਹ ਜਿਹੜੇ ਕਾਲੀ ਗੱਡੀ ਵਾਲੇ ਰੋਕੇ ਗਏ ਨੇ, ਇਹਦਾ ਕੀ
ਇਹ ਕੁਛ ਨਹੀਂ ਹੈ, ਇਹ ਆਪਣੇ ਆਪ ਨੂੰ ਕੋਈ ਬਿਲਡਰ ਦੇ ਪੀ- ਪਹਿਲੇ ਕਹਿੰਦਾ ਮੈਂ ਪੀਐਸਓ, ਮੈਂ ਕਿਹਾ ਤੂੰ ਮੁਲਾਜ਼ਮ ਆ, ਕਹਿੰਦਾ ਮੁਲਾਜ਼ਮ ਪੀਐਸਓ ਆ ਵੀ ਆਪਣਾ ਪਰਸਨਲ ਸਿਕਿਉਰਿਟੀ ਪ੍ਰਾਈਵੇਟ ਤੌਰ ਤੇ ਹੈ, ਜਿਨ੍ਹਾਂ ਕੋਲ ਅ, ਆਪਣਾ ਵੈਪਨ ਵੀ ਹੈ ਤੇ ਇੱਕ ਲਾਇਸੈਂਸ ਦੀ ਫੋਟੋਕਾਪੀ ਦਾ ਪੜਤਾਲ ਕਰ ਰਹੇ ਦੀ। ਕੋਈ ਬਿਲਡਰ ਪ੍ਰਕਾਸ਼ ਠਾਕੁਰ, ਪਤਾ ਕੀ ਨਾਮ ਦੱਸ ਰਿਹਾ, ਚਿਰਾਗ ਬਿਲਡਰ ਜਾਂ ਕਿਹੜਾ ਹੈਗਾ, ਐਸਐਚਓ ਸਾਹਿਬ ਨੂੰ ਹੈਂਡਓਵਰ ਕੀਤਾ ਗਿਆ ਤੇ ਉਹ ਵੈਰੀਫਾਈ ਕਰ ਰਹੇ ਆ।
ਤੇ ਇਹਨਾਂ ਕੋਲ ਮੌਕੇ ਤੇ ਕੋਈ ਲਾਇਸੈਂਸ ਜਾਂ ਕੁਝ ਵੀ ਮਿਲੀ ਹੈ?
ਫੋਟੋਕਾਪੀ ਸੀਗੀ ਲਾਇਸੈਂਸ ਇੱਕ ਆਨਲਾਈਨ ਦਿਖਾ ਰਿਹਾ ਸੀ। ਸਾਰੀ ਪੜਤਾਲ ਦਾ ਵਿਸ਼ਾ ਹੈਗਾ ਜਿਹੜਾ ਕਿ ਵੈਪਨ ਐਵੇਂ ਨਹੀਂ ਕੋਈ ਕੈਰੀ ਕਰਕੇ ਜਿਹੜੀ ਇੰਟਰਸਟੇਟ ਘੁੰਮ ਸਕਦਾ, ਆਲ ਇੰਡੀਆ ਹੋਏਗਾ ਜਾਂ ਪਰਮਿਸ਼ਨ ਵਗੈਰਾ ਹੈਗੀ, ਉਹ ਸਾਰੀ ਚੀਜ਼ ਚੈੱਕ ਕੀਤੀ ਜਾ ਰਹੀ ਹੈ।